ਟਰੰਪ ਦੀ ਗਾਜ਼ਾ ਸ਼ਾਂਤੀ ਯੋਜਨਾ ਦਾ ਕੱਚ ਸੱਚ। ਸਾਥੀਓ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਫਿਲਸਤੀਨ ਦੀ ਲੜਾਕੂ ਜਥੇਬੰਦੀ ਹਮਾਸ ਵੱਲੋਂ israel ਨੂੰ ਭੌਂ ਚੱਕਾ ਕਰਨ ਵਾਲਾ israel ਅੰਦਰ ਧਾਵਾ ਕਰਕੇ ਦੋ ਸੌ ਅੱਸੀ ਦੇ ਕਰੀਬ ਲੋਕਾਂ ਨੂੰ ਅਗਵਾ ਕਰਨ ਅਤੇ ਕਈਆਂ ਦੇ ਮਾਰੇ ਜਾਣ ਤੋਂ israel ਵੱਲੋਂ Gaza ਵਿੱਚ ਅਮਰੀਕਾ ਦੀ ਸ਼ਹਿ ਉੱਤੇ ਸ਼ੁਰੂ ਕੀਤਾ ਗਿਆ ਕਹਿਰ ਰੁਕ ਗਿਆ ਹੈ। ਇਹ ਘਟਨਾਕ੍ਰਮ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਪੇਸ਼ ਕੀਤੀ Gaza ਜੰਗਬੰਦੀ ਅਤੇ ਸ਼ਾਂਤੀ ਯੋਜਨਾ israel ਵੱਲੋਂ ਸਵੀਕਾਰ ਕਰਨ ਅਤੇ ਬਾਕੀ ਉੱਤੇ ਗੱਲਬਾਤ ਕਰਨ ਦੀ ਸਹਿਮਤੀ ਨਾਲ ਸੰਭਵ ਹੋਇਆ ਹੈ। ਇਸ ਸਮਝੌਤੇ ਦੀ ਤੁਰਕੀ, ਯਮਨ, ਓਮਾਨ, ਮਿਸਰ, ਸੰਯੁਕਤ ਅਰਬ ਅਮੀਰਾਤ ਅਤੇ ਸਾਊਦੀ ਅਰਬ ਅਰਬ ਮੁਲਕਾਂ ਨੇ ਹਮਾਇਤ ਕੀਤੀ ਹੈ। ਇਸ ਤੋਂ ਬਿਨਾਂ ਬਰਤਾਨੀਆ, ਫਰਾਂਸ, ਜਰਮਨੀ ਅਤੇ ਹੋਰ ਯੂਰਪੀ ਮੁਲਕਾਂ ਨੇ ਵੀ ਟਰੰਪ ਯੋਜਨਾ ਦਾ ਸਮਰਥਨ ਕੀਤਾ ਹੈ। ਭਾਰਤ ਦੀ ਮੋਦੀ ਸਰਕਾਰ ਨੇ ਵੀ ਟਰੰਪ ਯੋਜਨਾ ਨੂੰ ਸਲਾਹਿਆ ਅਤੇ ਇਸ ਦਾ ਸਮਰਥਨ ਕੀਤਾ ਹੈ। ਉਂਝ Gaza ਵਿੱਚ ਸ਼ਾਂਤੀ ਦਾ ਸੰਯੁਕਤ ਰਾਸ਼ਟਰ ਸਮੇਤ ਪੂਰੀ ਦੁਨੀਆ ਦੇ ਮੁਲਕਾਂ ਨੇ ਆਮ ਤੌਰ ਤੇ Gaza ਜੰਗਬੰਦੀ ਨੂੰ ਜੀ ਆਇਆਂ ਕਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਇਹ ਯੋਜਨਾ ਉਦੋਂ ਆਈ ਹੈ ਜਦੋਂ israel ਵੱਲੋਂ ਹਜ਼ਾਰਾਂ ਫਲਸਤੀਨੀਆਂ ਨੂੰ ਜ਼ਿਬਾਹ ਕਰ ਦਿੱਤਾ ਗਿਆ ਹੈ। ਅਧਿਕਾਰਤ ਤੌਰ ਤੇ ਮਰਨ ਵਾਲਿਆਂ ਦੀ ਗਿਣਤੀ ਅਠਾਹਠ ਹਜ਼ਾਰ ਦੱਸੀ ਗਈ ਹੈ, ਜਿਸ ਵਿੱਚੋਂ ਵੀਹ ਹਜ਼ਾਰ ਮਾਸੂਮ ਬੱਚੇ ਹਨ। ਮਰਨ ਵਾਲਿਆਂ ਦੀ ਹਕੀਕੀ ਗਿਣਤੀ ਇਸ ਤੋਂ ਕਿਤੇ ਵੱਧ ਹੋ ਸਕਦੀ ਹੈ। ਜਿਹੜੇ Gaza ਵਿੱਚ ਫਲਸਤੀਨੀ ਬੱਚੇ ਵੀ ਹਨ, ਉਹ ਲਗਭਗ ਸਾਰੇ ਘਰੋਂ ਬੇਘਰ ਹੋ ਗਏ ਹਨ। ਉਹਨਾਂ ਦੇ ਘਰਾਂ ਨੂੰ israel ਦੀ ਬੰਬਾਰੀ ਨੇ ਮਲਬੇ ਵਿੱਚ ਬਦਲ ਦਿੱਤਾ ਹੈ ਅਤੇ ਤੰਬੂਆਂ ਵਿੱਚ ਬੜੀ ਮੁਸ਼ਕਲ ਨਾਲ ਦਿਨ ਕੱਟੀ ਕਰ ਰਹੇ ਹਨ। ਇਹੀ ਨਹੀਂ ਕਿ ਉਹਨਾਂ ਦੇ ਸਿਰ ਤੇ ਛੱਤ ਨਹੀਂ ਰਹੀ, ਉਹ ਭੁੱਖ ਪਿਆਸ ਨਾਲ ਤੜਫਦੇ ਤੇ ਭੁੱਖਮਰੀ ਨਾਲ ਮਰ ਰਹੇ ਹਨ। ਖਾਸ ਕਰਕੇ ਬੱਚਿਆਂ ਨੂੰ ਭੁੱਖ ਦੇ ਪਿੰਜਰ ਬਣਾ ਦਿੱਤਾ ਹੈ। ਉਹਨਾਂ ਨੂੰ ਬਸ ਪਤਾ ਨਹੀਂ ਕਿਵੇਂ ਸਾਹ ਆ ਰਿਹਾ ਹੈ। ਇੱਕ ਪੂਰੀ ਦੀ ਪੂਰੀ ਪੀੜ੍ਹੀ ਕੁਪੋਸ਼ਣ ਦਾ ਸ਼ਿਕਾਰ ਹੈ। israel ਵੱਲੋਂ ਇਹ ਫਲਸਤੀਨੀਆਂ ਦੀ ਨਸਲਕੁਸ਼ੀ ਹੈ। ਪੂਰੇ Gaza ਨੂੰ, ਘੁੱਗ ਵਸਦੇ Gaza ਨੂੰ ਮਲਬੇ ਦੇ ਢੇਰ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਹਰ ਤਰਫ ਤਬਾਹੀ ਦੇ ਮੰਜ਼ਰ ਨਜ਼ਰ ਆਉਂਦੇ ਹਨ। ਇੱਕ ਅਨੁਮਾਨ ਅਨੁਸਾਰ Gaza ਦੀ ਮੁੜ ਉਸਾਰੀ ਤੋਂ ਪਹਿਲਾਂ ਜੋ ਮਲਬਾ ਹਟਾਇਆ ਜਾਣਾ ਹੈ, ਉਹ ਲਗਭਗ ਸੱਤਰ ਮਿਲੀਅਨ ਯਾਨੀ ਕਿ ਸੱਤ ਕਰੋੜ ਟਨ ਹੈ। ਇਸ ਤੋਂ ਬਿਨਾਂ ਪਾਣੀ ਸਪਲਾਈ, ਸੀਵਰੇਜ, ਹਸਪਤਾਲ, ਸਕੂਲ ਅਤੇ ਹੋਰ ਸਭ ਸੇਵਾਵਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਇਸ ਤਬਾਹੀ ਦੇ ਪਿੱਛੇ ਵੀ ਅਮਰੀਕੀ ਸਾਮਰਾਜ ਸੀ ਅਤੇ ਇਸ ਸ਼ਾਂਤੀ ਦਾ ਚਿਹਰਾ ਵੀ ਅਮਰੀਕੀ ਸਾਮਰਾਜ ਦਾ ਚੌਧਰੀ ਟਰੰਪ ਅਤੇ ਸਿਰ ਬਣ ਰਿਹਾ ਹੈ।
ਇਸ ਸਬੰਧ ਦਾ ਪਹਿਲਾ ਨੁਕਤਾ ਹੈ ਕਿ ਆਖਰ trump ਦੀ ਸ਼ਾਂਤੀ ਯੋਜਨਾ ਕੀ ਹੈ। ਇਸ ਅਨੁਸਾਰ ਪਹਿਲੇ ਪੜਾਅ ਵਿੱਚ ਹਮਾਸ ਜਿਉਂਦੇ ਬੰਦੀ ਅਤੇ ਮਰ ਗਿਆਂ ਦੀਆਂ ਲਾਸ਼ਾਂ ਰੈੱਡ ਕਰਾਸ ਨੂੰ ਸੌਂਪ ਦੇਵੇਗਾ ਅਤੇ ਰੈੱਡ ਕਰਾਸ ਅੱਗੇ ਉਹਨਾਂ ਨੂੰ israel ਦੇ ਹਵਾਲੇ ਕਰੇਗਾ। ਉਧਰ israel ਆਪਣੀਆਂ ਜੇਲ੍ਹਾਂ ਵਿੱਚ ਬੰਦ ਫਲਸਤੀਨੀਆਂ ਵਿੱਚੋਂ ਵੀਹ ਹਜ਼ਾਰ ਦੇ ਕਰੀਬ ਨੂੰ ਰਿਹਾਅ ਕਰੇਗਾ। ਇਹਨਾਂ ਵਿੱਚੋਂ ਕਾਫੀ ਗਿਣਤੀ ਉਹ ਹੈ ਜਿਨ੍ਹਾਂ ਨੂੰ ਇਜ਼ਰਾਈਲੀ ਫੌਜਾਂ ਨੇ ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ ਬਾਅਦ ਗ੍ਰਿਫਤਾਰ ਕੀਤਾ ਸੀ। ਇਹ ਪੜਾਅ ਪੂਰਾ ਹੋਣ ਤੇ Gaza ਵਿੱਚ ਮਾਨਵੀ ਸਹਾਇਤਾ ਦੀ ਸਪਲਾਈ ਸ਼ੁਰੂ ਹੋ ਜਾਵੇਗੀ। israel ਦੀ ਸਰਹੱਦ ਨਾਲ Gaza ਦੇ ਇੱਕ ਖੇਤਰ ਇੱਕ ਪੱਟੀ ਅੰਦਰ ਇਜ਼ਰਾਈਲੀ ਫੌਜ ਚਲੀ ਜਾਵੇਗੀ ਅਤੇ ਇਸ ਖੇਤਰ ਵਿੱਚ israel ਦੀ ਫੌਜ ਦਾ ਕੰਟਰੋਲ ਹੋਵੇਗਾ, ਜਿਸ ਦਾ ਅਰਥ ਹੈ ਕਿ israel ਦੀ ਫੌਜ ਇੱਥੇ ਮਨਮਰਜ਼ੀਆਂ ਅਤੇ ਦਮਨ ਜਾਰੀ ਰੱਖੇਗੀ। Gaza ਦੀ ਮੁੜ ਉਸਾਰੀ ਦੀ ਨਿਗਰਾਨੀ ਅਤੇ ਫਲਸਤੀਨੀਆਂ ਦੀ ਇੱਕ ਕਮੇਟੀ ਹੋਵੇਗੀ, ਪਰ ਇਸ ਵਿੱਚ ਹਮਾਸ ਦੀ ਕੋਈ ਸ਼ਮੂਲੀਅਤ ਨਹੀਂ ਹੋਵੇਗੀ ਅਤੇ ਨਾ ਹੀ ਉਸ ਦਾ ਕਿਸੇ ਤਰ੍ਹਾਂ ਦਾ ਕੋਈ ਰੋਲ ਹੋਵੇਗਾ। ਹਮਾਸ ਦਾ ਹਥਿਆਰਬੰਦ ਢਾਂਚਾ Gaza ਵਿੱਚ ਨਹੀਂ ਰਹੇਗਾ। ਹਮਾਸ ਆਪਣੇ ਹਥਿਆਰ ਫਿਲਸਤੀਨ ਦੀ ਕਮੇਟੀ ਅੱਗੇ ਸੌਂਪ ਸਕਦਾ ਹੈ। ਜੇਕਰ ਉਹ ਅਜਿਹਾ ਨਾ ਕਰਨਾ ਚਾਹੇ ਤਾਂ ਉਸ ਨੂੰ Gaza ਵਿੱਚੋਂ ਬਾਹਰ ਜਾਣ ਲਈ ਇੱਕ ਸੁਰੱਖਿਅਤ ਲਾਂਘਾ ਪ੍ਰਦਾਨ ਕੀਤਾ ਜਾਵੇਗਾ। Gaza ਵਿੱਚ ਦਹਿਸ਼ਤੀ ਢਾਂਚਾ, ਸੁਰੰਗਾਂ ਆਦਿ ਨੂੰ ਤਬਾਹ ਕੀਤਾ ਜਾਵੇਗਾ। Gaza ਦੀ ਮੁੜ ਉਸਾਰੀ ਦੀ ਦੇਖ-ਰੇਖ ਕਰਨ ਲਈ ਇੱਕ ਸੁਪਰੀਮ ਅਥਾਰਟੀ, ਇੱਕ ਬੋਰਡ ਬਣਾਇਆ ਜਾਵੇਗਾ, ਜਿਸ ਦੇ ਚੇਅਰਮੈਨ ਡੋਨਾਲਡ trump ਖੁਦ ਹੋਣਗੇ ਅਤੇ ਇਸ ਦਾ ਕਾਰਜਕਾਰੀ ਮੁੱਖ ਬਰਤਾਨੀਆ ਦਾ ਸਾਬਕਾ ਪ੍ਰਧਾਨ ਮੰਤਰੀ ਟੋਨੀ ਬਲੇਅਰ ਹੋਵੇਗਾ। ਇਸ ਤੋਂ ਬਿਨਾਂ ਇਸ ਬੋਰਡ ਵਿੱਚ ਇਹਨਾਂ ਦੋ ਤੋਂ ਇਲਾਵਾ ਕੌਣ ਹੋਵੇਗਾ ਅਤੇ ਉਹ ਕਿਸ ਦੇਸ਼ ਤੋਂ ਹੋਵੇਗਾ, ਇਸ ਦਾ ਕੋਈ ਵਿਸਥਾਰ trump ਦੀ ਯੋਜਨਾ ਵਿੱਚ ਦਰਜ ਨਹੀਂ। ਇਸ ਮੁੜ ਉਸਾਰੀ ਦਾ ਖਰਚ ਅਰਬ ਦੇਸ਼, ਜਿਨ੍ਹਾਂ trump ਯੋਜਨਾ ਦੀ ਹਮਾਇਤ ਕੀਤੀ ਹੈ, ਉਹ ਅਰਬ ਮੁਲਕ ਚੁੱਕਣਗੇ। Gaza ਦੀ ਸੁਰੱਖਿਆ ਲਈ ਇੱਕ ਬਹੁਦੇਸ਼ੀ ਸੁਰੱਖਿਆ ਬਲ ਬਣਾਇਆ ਜਾਵੇਗਾ, ਜਿਸ ਦੀ ਅਗਵਾਈ ਅਮਰੀਕਾ ਦੇ ਫੌਜੀ ਅਫਸਰ ਕਰਨਗੇ। ਇਹ ਫੋਰਸ ਭਵਿੱਖੀ ਪੁਲਿਸ ਬਲ ਲਈ ਫਲਸਤੀਨੀਆਂ ਨੂੰ ਟ੍ਰੇਨਿੰਗ ਦੇਵੇਗੀ। ਹਮਾਸ ਅਤੇ israel ਵੱਲੋਂ ਬੰਦੀਆਂ ਦੇ ਵਟਾਂਦਰੇ ਉਪਰੰਤ ਮਿਸਰ ਦੇ ਸੈਲਾਨੀ ਸਥਾਨ ਸ਼ਰਮ ਅਲ ਸ਼ੇਖ ਵਿਖੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਅਤੇ ਮਿਸਰ ਦੇ ਰਾਸ਼ਟਰਪਤੀ ਅਬਦੁਲ ਫਤਿਹ ਅਲ ਸੀਸੀ ਨੇ ਸਾਂਝੇ ਰੂਪ ਵਿੱਚ ਕੀਤੀ। ਇਸ ਵਿੱਚ ਸਤਾਈ ਦੇਸ਼ਾਂ ਨੇ ਹਿੱਸਾ ਲਿਆ। Jordan, Qatar, Kuwait, Bahrain, ਤੁਰਕੀ, ਸਾਊਦੀ ਅਰਬ, ਸੰਯੁਕਤ ਅਰਬ ਅਮੀਰਾਤ, Oman, Indonesia, Pakistan, Bharat, Azerbaijan, Armenia, Japan, France, ਬਰਤਾਨੀਆ, ਜਰਮਨੀ, ਇਟਲੀ, ਸਪੇਨ, ਯੂਨਾਨ, ਸਾਈਪਰਸ, ਹੰਗਰੀ, ਨਾਰਵੇ, ਨੀਦਰਲੈਂਡ, ਕੈਨੇਡਾ ਅਤੇ ਪੈਰਾਗੁਏ ਦੇ ਨੁਮਾਇੰਦੇ ਹਾਜ਼ਰ ਸਨ। ਇਸ ਤੋਂ ਬਿਨਾਂ ਸੰਯੁਕਤ ਰਾਸ਼ਟਰ, ਸਾਕਬ ਲੀਗ, ਯੂਰਪੀ ਕੌਂਸਲ ਦੇ ਨੁਮਾਇੰਦਿਆਂ ਨੇ ਵੀ ਹਾਜ਼ਰੀ ਲਵਾਈ, ਪਰ ਨੇਤਨਯਾਹੂ ਅਤੇ ਹਮਾਸ ਇਸ ਵਿੱਚੋਂ ਗੈਰ ਹਾਜ਼ਰ ਸਨ। ਇਸ ਮੀਟਿੰਗ ਨੇ ਅਮਰੀਕਾ, ਮਿਸਰ, ਕਤਰ ਅਤੇ ਤੁਰਕੀ ਦੀ ਵਿਚੋਲਗਿਰੀ ਨਾਲ ਸਿਰੇ ਚੜ੍ਹੀ ਜੰਗਬੰਦੀ ਤੇ ਮੋਹਰ ਲਾਈ। Gaza ਦੀ ਮੁੜ ਉਸਾਰੀ ਲਈ ਇੱਕ ਫੰਡ ਕਾਇਮ ਕਰਨ ਦਾ ਫੈਸਲਾ ਕੀਤਾ ਗਿਆ, ਜਿਸ ਦੀ ਅਗਵਾਈ ਕਤਰ ਅਤੇ ਮਿਸਰ ਕਰਨਗੇ। ਨਵੰਬਰ ਦੋ ਹਜ਼ਾਰ ਪੱਚੀ ਵਿੱਚ ਮਿਸਰ ਵਿੱਚ ਅਮਲਦਾਰੀ ਪੜਤਾਲਣ ਲਈ ਇੱਕ ਮੀਟਿੰਗ ਕੀਤੀ ਜਾਵੇਗੀ। ਸੰਯੁਕਤ ਰਾਸ਼ਟਰ ਅਤੇ ਸੰਸਾਰ ਬੈਂਕ ਮੁੜ ਉਸਾਰੀ ਪ੍ਰੋਜੈਕਟਾਂ ਦੀਆਂ ਲੋੜਾਂ ਦਾ ਅੰਦਾਜ਼ਾ ਤਿਆਰ ਕਰਨਗੇ। ਕਾਨਫਰੰਸ ਦੇ ਭਾਈਵਾਲਾਂ ਨੇ ਹਮਾਸ-ਇਜ਼ਰਾਈਲ ਗੱਲਬਾਤ ਜਾਰੀ ਰੱਖਣ ਤੇ ਜ਼ੋਰ ਦਿੱਤਾ। ਸੰਯੁਕਤ ਰਾਸ਼ਟਰ, ਮਿਸਰ ਅਤੇ ਅਮਰੀਕਾ ਸਮਝੌਤੇ ਦੀ ਅਮਲਦਾਰੀ ਤੇ ਨਜ਼ਰ ਰੱਖਣਗੇ ਅਤੇ ਹਰ ਤਿੰਨ ਮਹੀਨਿਆਂ ਬਾਅਦ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਕੌਂਸਲ ਨੂੰ ਰਿਪੋਰਟ ਪੇਸ਼ ਕਰਨਗੇ। ਨਵੇਂ ਸੰਸਾਰ ਦੇ ਸਰਕਾਰੀ ਮੀਡੀਆ ਨੇ ਸ਼ਰਮ ਅਲ ਸ਼ੇਖ ਇਕੱਠ Gaza ਦੇ ਮੁੱਦੇ ਤੇ ਪਹਿਲਾਂ ਇੱਕ ਸੰਸਾਰ ਪੱਧਰੀ ਇਕੱਠ ਕਹਿ ਕੇ ਇਸ ਦਾ ਗੁਣਗਾਨ ਕੀਤਾ ਹੈ, ਪਰ ਦੋ ਬੁਨਿਆਦੀ ਮੁੱਦਿਆਂ ਤੇ ਇਸ ਕਾਨਫਰੰਸ ਦੀ ਕੋਈ ਸਪੱਸ਼ਟਤਾ ਨਹੀਂ। ਇਜ਼ਰਾਈਲੀ ਫੌਜ ਭਾਵੇਂ ਪਿੱਛੇ ਹਟੀ ਹੈ, ਪਰ ਇਹ ਅਜੇ ਪੂਰੀ ਤਾਕਤ ਨਾਲ Gaza ਅੰਦਰ ਮੌਜੂਦ ਹੈ। ਇਜ਼ਰਾਈਲੀ ਫੌਜ ਦੀ Gaza ਵਿੱਚੋਂ ਪੂਰਨ ਵਾਪਸੀ ਦਾ ਇਸ ਕਾਨਫਰੰਸ ਵਿੱਚ ਕੋਈ ਜ਼ਿਕਰ ਨਹੀਂ ਆਇਆ। ਭਾਵੇਂ ਕਾਨਫਰੰਸ ਤੋਂ ਬਾਅਦ ਮਿਸਰ ਵੱਲੋਂ ਜਾਰੀ ਬਿਆਨ ਵਿੱਚ ਉੱਨੀ ਸੌ ਸਤਾਹਠ ਦੀ ਸਥਿਤੀ ਦੇ ਆਧਾਰ ਤੇ ਇੱਕ ਆਜ਼ਾਦ ਅਤੇ ਸੋਵਰਨ ਫਲਸਤੀਨੀ ਰਾਜ, ਜਿਸ ਦੀ ਰਾਜਧਾਨੀ ਪੂਰਬੀ ਯਰੂਸ਼ਲਮ ਹੋਵੇ, ਦੀ ਗੱਲ ਕੀਤੀ ਗਈ ਹੈ ਅਤੇ ਇਸ ਨੂੰ ਸਥਾਈ ਅਤੇ ਪੱਕੇ ਅਮਨ ਦੀ ਗਾਰੰਟੀ ਕਿਹਾ ਗਿਆ ਹੈ। ਪਰ ਅਧਿਕਾਰਤ ਬਿਆਨ ਵਿੱਚ ਦੋ ਦੇਸ਼ਾਂ ਵਾਲੇ ਹੱਲ ਦਾ ਕੋਈ ਜ਼ਿਕਰ ਨਹੀਂ ਹੈ। ਉਸ ਵਿੱਚ ਕੇਵਲ ਇੰਨਾ ਕਿਹਾ ਗਿਆ ਹੈ ਕਿ ਇਸ ਖਿੱਤੇ ਨੂੰ ਦਹਿਸ਼ਤਗਰਦੀ ਮੁਕਤ ਅਮਨ ਸ਼ਾਂਤੀ ਦਾ ਖੇਤਰ ਬਣਾਉਣਾ, ਜਿੱਥੇ ਫਲਸਤੀਨੀ ਅਤੇ ਇਜ਼ਰਾਈਲੀ ਖੁਸ਼ਹਾਲੀ ਅਤੇ ਅਮਨ ਚੈਨ ਦੀ ਜ਼ਿੰਦਗੀ ਜਿਉ ਸਕਣ। ਇਸ ਤੋਂ ਬਿਨਾਂ ਵਿਸਥਾਰ ਦੇ ਮੁੱਦੇ ਸਾਰੇ ਦੇ ਸਾਰੇ ਅਸਪਸ਼ਟ ਹਨ। ਉਦਾਹਰਣ ਵਜੋਂ, ਜਿਹੜੀ ਫਲਸਤੀਨੀਆਂ ਦੀ ਕਮੇਟੀ ਬਣੇਗੀ ਅਤੇ ਇਹਦੀ ਚੋਣ ਕੌਣ ਕਰੇਗਾ? ਕੀ ਇਹ ਫਲਸਤੀਨ ਅਥਾਰਟੀ ਹੋਵੇਗੀ ਜਾਂ ਉਸਦੇ ਸਮਾਨ ਹੋਵੇਗੀ? ਬੋਰਡ ਅਤੇ ਮੁੜ ਉਸਾਰੀ ਸੰਗਠਨ ਵਿਚਕਾਰ ਕੀ ਰਿਸ਼ਤਾ ਹੋਵੇਗਾ? ਦੋਵਾਂ ਦਾ ਕੀ ਅਧਿਕਾਰ ਖੇਤਰ ਹੋਵੇਗਾ?
ਮੁੜ ਉਸਾਰੀ ਲਈ ਕਿਹੜਾ ਦੇਸ਼ ਕਿੰਨੀ ਰਾਸ਼ੀ ਦੇਵੇਗਾ, ਵਿਸਥਾਰ 'ਚ ਨਾ ਜਾਂਦੇ ਹੋਏ ਸਾਰੀ ਯੋਜਨਾ ਵਿੱਚ ਠੋਸ ਵਿਸਥਾਰ ਦੀ ਅਣਹੋਂਦ ਹੈ। ਭਵਿੱਖ ਵਿੱਚ ਇਹ ਅਣਹੋਂਦ ਰੌਲੇ ਅਤੇ ਭੰਬਲਭੂਸਾ ਖੜ੍ਹੇ ਹੋਣ ਦਾ ਆਧਾਰ ਬਣ ਸਕਦਾ ਹੈ। ਦੂਸਰੇ, ਇਸ ਵਿੱਚ ਮਿੱਥੇ ਸਾਰੇ ਕਾਰਜਾਂ ਲਈ ਕੋਈ ਸਮਾਂ ਤੈਅ ਨਹੀਂ ਹੈ। ਇਸ ਕਰਕੇ ਬੇਥਵਾ ਲਮਕਾਅ ਹੋ ਸਕਦਾ ਹੈ, ਜੋ ਕਈ ਗੰਭੀਰ ਸਮੱਸਿਆਵਾਂ ਖੜ੍ਹੀਆਂ ਕਰ ਸਕਦਾ ਹੈ। ਜੇਕਰ ਤੱਤ ਵਿੱਚ ਦੇਖਿਆ ਜਾਵੇ ਤਾਂ ਡੋਨਾਲਡ ਟਰੰਪ ਦੀ ਅਖੌਤੀ ਅਮਨ ਯੋਜਨਾ ਇਜ਼ਰਾਈਲ ਦੀ ਹੀ ਯੋਜਨਾ ਹੈ, ਜਿਸ ਨੂੰ ਅਮਨ ਦੇ ਲਬਾਦੇ ਹੇਠ ਪੇਸ਼ ਕੀਤਾ ਗਿਆ ਹੈ। ਇਜ਼ਰਾਈਲ ਦਾ ਇੱਕ ਬੁਨਿਆਦੀ ਉਦੇਸ਼ ਸੀ ਕਿ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਹਮਾਸ ਨੇ ਇਜ਼ਰਾਈਲ ਵਿੱਚੋਂ ਜਿਨ੍ਹਾਂ ਨੂੰ ਬੰਦੀ ਬਣਾ ਕੇ ਲੈ ਆਂਦਾ ਸੀ, ਉਹਨਾਂ ਨੂੰ ਰਿਹਾਅ ਕਰਵਾਉਣਾ ਸੀ। ਇਜ਼ਰਾਈਲ ਵਿੱਚ ਇਸ ਮੁੱਦੇ ਤੇ ਪ੍ਰਧਾਨ ਮੰਤਰੀ ਨੇਤਨਯਾਹੂ ਦੀ ਅਸਫਲਤਾ ਕਾਰਨ ਸਰਕਾਰ ਵਿਰੁੱਧ ਲੋਕਾਂ ਦਾ ਗੁੱਸਾ ਵਧ ਰਿਹਾ ਸੀ, ਜਿਸ ਕਰਕੇ ਸਰਕਾਰ ਲਈ ਖ਼ਤਰਾ ਖੜ੍ਹਾ ਹੋ ਗਿਆ ਸੀ। ਇਸ ਵਿੱਚ ਅਮਰੀਕਾ ਦੀ ਵੀ ਦਿਲਚਸਪੀ ਸੀ। ਦੂਜੇ ਪਾਸੇ ਹਮਾਸ ਕੋਲ ਸਮਝੌਤੇ ਲਈ ਦਬਾਅ ਵਜੋਂ ਵਰਤਣ ਲਈ ਇਹ ਬੰਦੀ ਇੱਕ ਪਾਸਕੂ ਸਨ, ਸੌਦੇਬਾਜ਼ੀ ਲਈ ਇੱਕ ਮੋਹਰਾ, ਹਥਿਆਰ ਸੀ। ਇਹਨਾਂ ਦੀ ਰਿਹਾਈ ਉਪਰੰਤ ਹਮਾਸ ਕੋਲ ਸੌਦੇਬਾਜ਼ੀ ਦਾ ਕੋਈ ਸੰਦ ਨਹੀਂ ਰਿਹਾ। ਇਜ਼ਰਾਈਲ ਦਾ ਦੂਜਾ ਨਿਸ਼ਾਨਾ ਸੀ ਹਮਾਸ ਨੂੰ Gaza ਪ੍ਰਸ਼ਾਸਨ ਵਿੱਚੋਂ ਬਾਹਰ ਕਰਨਾ, ਤਾਂ ਕਿ Gaza ਹਮਾਸ ਦੇ ਕੰਟਰੋਲ ਵਿੱਚ ਨਾ ਰਹੇ। ਇਜ਼ਰਾਈਲ ਦਾ ਤੀਸਰਾ ਨਿਸ਼ਾਨਾ ਫਲਸਤੀਨੀਆਂ ਨੂੰ ਨਿਹੱਥੇ ਕਰਨਾ ਸੀ, ਜਿਸ ਦਾ ਠੋਸ ਰੂਪ ਸੀ ਹਮਾਸ ਅਤੇ ਹੋਰ ਲੜਾਕੂ ਗਰੁੱਪਾਂ ਦਾ ਹਥਿਆਰਬੰਦ ਫੌਜੀ ਜਥੇਬੰਦੀ ਵਜੋਂ ਖਾਤਮਾ ਕਰਨਾ। ਟਰੰਪ ਦੀ ਅਖੌਤੀ ਸ਼ਾਂਤੀ ਯੋਜਨਾ ਇਜ਼ਰਾਈਲ ਦੇ ਇਹਨਾਂ ਸਾਰੇ ਨਿਸ਼ਾਨਿਆਂ ਨੂੰ ਪੂਰਾ ਕਰਦੀ ਹੈ। ਤੱਤ ਵਿੱਚ ਕਹਿਣਾ ਹੋਵੇ ਤਾਂ ਇਹ ਇਜ਼ਰਾਈਲ ਯੋਜਨਾ ਹੈ, ਜਿਸ ਵਿੱਚ ਹਮਾਸ ਨੂੰ ਨਿਹੱਥੇ ਕਰਨਾ ਤਾਂ ਇੱਕ ਸ਼ਰਤ ਹੈ, ਪਰ Gaza ਵਿੱਚੋਂ ਇਜ਼ਰਾਈਲੀ ਫੌਜਾਂ ਦੀ ਪੂਰਨ ਵਾਪਸੀ ਦੀ ਕੋਈ ਗੱਲ ਨਹੀਂ। ਹਮਾਸ ਹੱਥੋਂ ਵਰਤਮਾਨ ਵਿੱਚ ਸਮਝੌਤੇ ਲਈ ਪਾਸਕੂ ਇਜ਼ਰਾਈਲੀ ਬੰਦੀਆਂ ਦੀ ਰਿਹਾਈ ਤਾਂ ਪਹਿਲਾਂ ਹੀ ਹੱਥੋਂ ਨਿਕਲ ਚੁੱਕਿਆ ਹੈ। ਜੇਕਰ ਹਮਾਸ ਹਥਿਆਰ ਸੁੱਟ ਦਿੰਦਾ ਹੈ ਤਾਂ ਆਜ਼ਾਦ ਫਲਸਤੀਨ ਦੇਸ਼ ਦੀ ਸਥਾਪਨਾ ਦਾ ਨਿਸ਼ਾਨਾ ਧੁੰਦਲਾ ਹੋ ਜਾਵੇਗਾ। ਹਥਿਆਰ ਸੁੱਟਣ ਦੇ ਮਸਲੇ ਤੇ ਹਮਾਸ ਦੇ ਨਾਂ ਤੇ ਕਈ ਸਵੈ ਵਿਰੋਧੀ ਖ਼ਬਰਾਂ ਬੁਰਜ਼ੂਆ ਪ੍ਰੈਸ ਵਿੱਚ ਆਉਂਦੀਆਂ ਰਹਿੰਦੀਆਂ ਹਨ। ਹਕੀਕਤ ਵਿੱਚ ਇਸ ਮੁੱਦੇ ਤੇ ਕੀ ਵਾਪਰਦਾ ਹੈ, ਹਮਾਸ ਹਥਿਆਰ ਸੁੱਟਦਾ ਹੈ ਜਾਂ ਨਹੀਂ, ਇਸ ਲਈ ਹੋਰ ਸਮੇਂ ਲਈ ਇੰਤਜ਼ਾਰ ਕਰਨਾ ਹੋਵੇਗਾ। ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ Gaza ਵਿੱਚ ਇਜ਼ਰਾਈਲ ਵੱਲੋਂ ਨਾਜ਼ਲ ਤਬਾਹੀ ਨੂੰ ਦੋ ਸਾਲ ਹੋ ਗਏ ਹਨ। ਇਹਨਾਂ ਦੋ ਸਾਲਾਂ ਵਿੱਚ ਅਮਰੀਕੀ ਸਾਮਰਾਜ ਨੇ ਇਸ ਜੰਗ ਨੂੰ ਖ਼ਤਮ ਕਰਾਉਣ ਲਈ ਕੋਈ ਕਦਮ ਕਿਉਂ ਨਹੀਂ ਚੁੱਕਿਆ, ਬਲਕਿ ਇਸ ਦੇ ਉਲਟ ਅਮਰੀਕਾ ਇਜ਼ਰਾਈਲ ਨੂੰ ਮਿਲਟਰੀ ਸਪਲਾਈ, ਖੁਫੀਆ ਸੂਚਨਾਵਾਂ ਅਤੇ ਹਰ ਪ੍ਰਕਾਰ ਦੀ ਸਹਾਇਤਾ ਮੁਹੱਈਆ ਕਰਵਾਉਂਦਾ ਰਿਹਾ ਹੈ।
ਇਹੀ ਨਹੀਂ, ਸੰਯੁਕਤ ਰਾਸ਼ਟਰ ਵਿੱਚ ਜੰਗਬੰਦੀ ਮਤੇ ਨੂੰ ਵੀਟੋ ਦੀ ਵਰਤੋਂ ਕਰਕੇ ਰੱਦ ਕਰਵਾ ਦਿੰਦਾ ਰਿਹਾ। ਨੇਤਨਯਾਹੂ ਵਿਰੁੱਧ ਕੌਮਾਂਤਰੀ ਨਿਆਂ ਅਦਾਲਤ ਵੱਲੋਂ ਜਾਰੀ ਵਾਰੰਟਾਂ ਨੂੰ ਬੇਅਸਰ ਕਰਨ ਲਈ ਆਪਣੇ ਪ੍ਰਭਾਵ ਅਤੇ ਦਬਾਅ ਦੀ ਵਰਤੋਂ ਕਰਦਾ ਰਿਹਾ ਹੈ। ਉਂਝ ਤਾਂ ਸਰਕਾਰ ਕੋਈ ਵੀ ਹੋਵੇ, ਸਾਮਰਾਜ ਦੀ ਬੁਨਿਆਦੀ ਨੀਤੀ ਵਿੱਚ ਕੋਈ ਤਬਦੀਲੀ ਨਹੀਂ ਹੁੰਦੀ। ਸਰਕਾਰਾਂ ਬਦਲਦੀਆਂ ਰਹਿੰਦੀਆਂ ਹਨ, ਸਾਮਰਾਜੀ ਨੀਤੀ ਜਾਰੀ ਰਹਿੰਦੀ ਹੈ। ਪਰ ਜੇਕਰ ਇਹ ਮੰਨ ਲਿਆ ਜਾਵੇ ਕਿ ਰਾਸ਼ਟਰਪਤੀ ਵਜੋਂ ਡੋਨਾਲਡ ਟਰੰਪ ਦੀ ਨੀਤੀ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਨਾਲੋਂ ਕੁਝ ਭਿੰਨ ਹੈ, ਤਾਂ ਵੀ ਟਰੰਪ ਨੂੰ ਅਮਰੀਕਾ ਦਾ ਰਾਜ-ਭਾਗ ਸੰਭਾਲਿਆਂ ਲਗਭਗ ਦਸ ਮਹੀਨੇ ਹੋ ਚੱਲੇ ਹਨ। ਇਹਨਾਂ ਦਸ ਮਹੀਨਿਆਂ ਵਿੱਚ ਟਰੰਪ ਨੇ ਕਦੀ ਕਿਸੇ ਅਮਨ ਯੋਜਨਾ ਦਾ ਨਾਂ ਨਹੀਂ ਲਿਆ, ਬਲਕਿ ਇਸ ਦੇ ਉਲਟ ਉਹ ਫਲਸਤੀਨੀਆਂ ਤੇ ਤਬਾਹੀ ਦਾ ਕਹਿਰ ਵਰਸਾਉਣ ਦੀਆਂ ਹਮਾਸ ਨੂੰ ਧਮਕੀਆਂ ਦਿੰਦਾ ਰਿਹਾ ਹੈ। ਸੰਯੁਕਤ ਰਾਸ਼ਟਰ ਸਮੇਤ ਸਾਰੇ ਕੌਮਾਂਤਰੀ ਫੋਰਮਾਂ ਤੇ ਇਜ਼ਰਾਈਲ ਦੀ ਪਿੱਠ ਥਾਪੜਦਾ ਰਿਹਾ ਹੈ। ਟਰੰਪ ਦੇ ਸ਼ਾਸਨ ਤਹਿਤ ਵੀ ਇਜ਼ਰਾਈਲ ਨੂੰ ਅਮਰੀਕੀ ਸਪਲਾਈ ਪਹਿਲਾਂ ਦੀ ਤਰ੍ਹਾਂ ਜਾਰੀ ਰਹੀ ਹੈ। ਹੁਣ ਆਖਿਰ ਅਜਿਹਾ ਕੀ ਵਾਪਰਿਆ ਕਿ ਟਰੰਪ ਇੱਕ ਅਮਨ ਯੋਜਨਾ ਲੈ ਕੇ ਆ ਗਿਆ ਹੈ? ਓਪਰੀ ਨਜ਼ਰ ਵਰਤਾਰਿਆਂ ਨੂੰ ਦੇਖਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਟਰੰਪ ਆਪਣੇ ਆਪ ਨੂੰ ਕੌਮਾਂਤਰੀ ਪੱਧਰ ਤੇ ਸ਼ਾਂਤੀ ਦੇਵਤਾ ਵਜੋਂ ਸਥਾਪਿਤ ਕਰਨਾ ਚਾਹੁੰਦਾ ਹੈ। ਉਹ ਸ਼ਾਂਤੀ ਨੋਬਲ ਇਨਾਮ ਲਈ ਵੀ ਦਾਅਵੇਦਾਰੀ ਠੋਕਦਾ ਰਿਹਾ ਹੈ। ਉਹ ਭਾਰਤ, ਪਾਕਿਸਤਾਨ ਸਮੇਤ ਕਈ ਜੰਗਾਂ ਖਤਮ ਕਰਾਉਣ ਦੀ ਸ਼ੇਖੀ ਮਾਰਦਾ ਹੈ। ਜਿਨ੍ਹਾਂ ਦਾ ਟਰੰਪ ਜ਼ਿਕਰ ਕਰਦਾ ਹੈ, ਉਹ ਜੰਗਾਂ ਨਹੀਂ ਬਲਕਿ ਸਥਾਨਕ ਝੜਪਾਂ ਸਨ। ਹਕੀਕੀ ਜੰਗਾਂ ਯੂਕਰੇਨ ਅਤੇ Gaza ਵਿੱਚ ਸਨ, ਜੋ ਅਜੇ ਵੀ ਚੱਲ ਰਹੀਆਂ ਹਨ। ਟਰੰਪ Gaza ਜੰਗ ਨੂੰ israel ਦੀਆਂ ਸ਼ਰਤਾਂ ਤੇ ਅਤੇ ਯੂਕਰੇਨ ਜੰਗ ਰੂਸ ਦੀਆਂ ਸ਼ਰਤਾਂ ਤੇ ਖਤਮ ਕਰਾਉਣ ਲਈ ਯਤਨਸ਼ੀਲ ਹੈ, ਪਰ ਅੱਜ ਦੀ ਤਰੀਕ ਤੱਕ ਉਹ ਸਫਲ ਨਹੀਂ ਹੋਇਆ। ਆਪਣੀ ਸਾਮਰਾਜੀ ਖਸਲਤ ਕਾਰਨ ਦੋਵੇਂ ਥਾਈਂ ਉਹ ਹਮਲਾਵਰਾਂ ਨਾਲ ਖੜ੍ਹਾ ਹੈ। ਹਕੀਕਤ ਵਿੱਚ ਇਹ ਕਾਰਨ ਨਹੀਂ। ਆਖਿਰ ਫਿਰ ਕੀ ਕਾਰਨ ਹੈ? ਇਸ ਦਾ ਅਸਲ ਕਾਰਨ ਹੈ ਦੁਨੀਆ ਭਰ ਵਿੱਚ israel ਅਤੇ ਇਸ ਦੇ ਨਾਲ ਲੱਗ ਕੇ ਅਮਰੀਕਾ ਦਾ ਨਿਖੇੜਾ। ਮੱਧ ਪੂਰਬ ਦੇ ਅਰਬ ਦੇਸ਼ ਦੁਨੀਆ ਭਰ ਵਿੱਚ ਤੇਲ ਦਾ ਸਭ ਤੋਂ ਵੱਡਾ ਸੋਮਾ ਹਨ, ਜੋ ਅਮਰੀਕੀ ਸਾਮਰਾਜ ਲਈ ਰਣਨੀਤਿਕ ਮਹੱਤਤਾ ਰੱਖਦੇ ਹਨ। ਇਹ ਅਮਰੀਕਾ ਦੀ ਰਿਪਬਲਿਕਨ ਪਾਰਟੀ, ਟਰੰਪ ਜਿਸ ਦਾ ਲੀਡਰ ਹੈ, ਦੇ ਕਈ ਆਗੂ ਖੁਦ ਤੇਲ ਦੇ ਵੱਡੇ ਵਪਾਰੀ ਹਨ। ਅਮਰੀਕੀ ਸਾਮਰਾਜ ਸਿਲਸਿਲੇਵਾਰ ਆਪਣਾ ਪ੍ਰਭਾਵ ਵਧਾਉਣ ਲਈ ਯਤਨਸ਼ੀਲ ਹੈ। ਅਮਰੀਕਾ ਦੇ ਦੋ ਕੱਟੜ ਵਿਰੋਧੀ ਇਰਾਕ ਦਾ ਸੱਦਾਮ ਹੁਸੈਨ ਅਤੇ ਲੀਬੀਆ ਦਾ ਸ਼ਾਸਕ ਮੁਅੰਮਰ ਗੱਦਾਫੀ ਸਨ। ਅਮਰੀਕਾ ਨੇ ਹਮਲਾ ਕਰਕੇ ਦੋਵਾਂ ਨੂੰ ਖਤਮ ਕਰ ਦਿੱਤਾ। ਹੁਣ ਅਮਰੀਕਾ ਦਾ ਵਿਰੋਧੀ ਕੇਵਲ ਈਰਾਨ ਹੀ ਹੈ। ਸਾਊਦੀ ਅਰਬ, ਕਤਰ, ਜਾਰਡਨ, ਓਮਾਨ, ਮਿਸਰ ਅਤੇ ਤੁਰਕੀ ਆਦਿ ਸਾਰੇ ਅਮਰੀਕਾ ਦੇ ਨੇੜੇ ਹਨ। ਪਰ ਬਹੁ-ਧਰੁਵੀ ਸੰਸਾਰ ਦੇ ਹੋਂਦ ਵਿੱਚ ਆਉਣ ਨਾਲ ਤੁਰਕੀ, ਸਾਊਦੀ ਅਰਬ, ਸੰਯੁਕਤ ਅਰਬ ਗਣਰਾਜ ਅਤੇ ਹੋਰ ਮੁਲਕਾਂ ਨੇ ਰੂਸ ਅਤੇ ਚੀਨ ਨਾਲ ਸੰਬੰਧ ਬਣਾ ਲਏ ਹਨ।
ਪਰ ਇਜ਼ਰਾਈਲੀ ਵਹਿਸ਼ਤ ਕਾਰਨ ਅਮਰੀਕਾ ਨਿੱਖੜ ਰਿਹਾ ਸੀ। ਅਰਬ ਹਾਕਮਾਂ ਦੀ ਭਾਵੇਂ ਫਲਸਤੀਨ ਤੇ ਹਮਾਸ ਨਾਲ ਕੋਈ ਹਮਦਰਦੀ ਨਾ ਹੋਵੇ, ਪਰ ਸਾਰੀ ਅਰਬ ਜਨਤਾ ਫਲਸਤੀਨ ਅਤੇ ਹਮਾਸ ਪਿੱਛੇ ਡਟ ਕੇ ਖੜ੍ਹੀ ਹੈ। ਇਸ ਕਰਕੇ ਅਰਬ ਹਾਕਮਾਂ ਨੂੰ ਇਜ਼ਰਾਈਲ ਵਿਰੋਧ ਦੇ ਪੈਂਤੜੇ ਤੇ ਆਉਣਾ ਪਿਆ। ਇਸੇ ਦੌਰਾਨ ਕੁਝ ਅਰਬ ਮੁਲਕ ਬ੍ਰਿਕਸ ਦੇ ਮੈਂਬਰ ਵੀ ਬਣ ਗਏ, ਜਦਕਿ trump ਬ੍ਰਿਕਸ ਨੂੰ ਅਮਰੀਕਾ ਵਿਰੋਧੀ ਅਤੇ ਡਾਲਰ ਵਿਰੁੱਧ ਮੰਨਦਾ ਹੈ। ਇਸ ਤੋਂ ਬਿਨਾਂ ਨਾਟੋ ਅਮਰੀਕਨ ਸਾਮਰਾਜ ਦਾ ਫੌਜੀ ਥੜ੍ਹਾ ਹੈ, ਪਰ trump ਨੇ ਆਪਣੀ ਚੌਧਰ ਥੋਪਣ ਅਤੇ ਯੂਕਰੇਨ ਜੰਗ ਦੇ ਸਵਾਲ ਤੇ ਨਾਟੋ ਸੰਘੀਆਂ ਯੂਰਪੀ ਤਾਕਤਾਂ ਨਾਲ ਵਿਰੋਧ ਖੜ੍ਹੇ ਕਰ ਲਏ ਸਨ। ਯੂਰਪ ਦੀਆਂ ਪ੍ਰਮੁੱਖ ਸ਼ਕਤੀਆਂ ਬਰਤਾਨੀਆ, ਫਰਾਂਸ, ਜਰਮਨੀ, ਸਪੇਨ ਅਤੇ ਕੁਝ ਹੋਰ ਯੂਰਪੀ ਦੇਸ਼ਾਂ, ਜਿਨ੍ਹਾਂ ਵਿੱਚ ਨਾਰਵੇ, ਆਇਰਲੈਂਡ, ਸਲੋਵੇਨੀਆ, ਪੁਰਤਗਾਲ, ਮਾਲਟਾ, ਲਕਸਮਬਰਗ ਆਦਿ ਸ਼ਾਮਿਲ ਹਨ। ਇਸ ਤੋਂ ਬਿਨਾਂ ਅਮਰੀਕਾ ਦੇ ਸਭ ਤੋਂ ਨਿਕਟ ਸਹਿਯੋਗੀ ਰਹੇ ਕੈਨੇਡਾ ਨੇ ਵੀ ਮਾਨਤਾ ਦੇਣ ਦਾ ਐਲਾਨ ਕੀਤਾ। ਅਫਰੀਕਾ ਅਤੇ ਲਾਤੀਨੀ ਅਮਰੀਕਾ ਦੇ ਮਹੱਤਵਪੂਰਨ ਸਾਰੇ ਦੇਸ਼ ਇਜ਼ਰਾਈਲ ਦੇ ਵਿਰੁੱਧ ਸਨ। ਦੱਖਣੀ ਅਫਰੀਕਾ ਨੇ ਕੌਮਾਂਤਰੀ ਨਿਆਂ ਅਦਾਲਤ ਵਿੱਚ ਨੇਤਨਯਾਹੂ ਵਿਰੁੱਧ ਕੇਸ ਵੀ ਕੀਤਾ। ਬੋਲੀਵੀਆ ਨੇ ਇਜ਼ਰਾਈਲੀ ਰਾਜਦੂਤ ਨੂੰ ਦੇਸ਼ ਵਿੱਚੋਂ ਕੱਢ ਦਿੱਤਾ। ਇਸ ਤੋਂ ਬਿਨਾਂ ਦੁਨੀਆ ਦੇ ਲਗਭਗ ਸਾਰੇ ਦੇਸ਼ਾਂ ਵਿੱਚ ਲੋਕ Gaza ਦੇ ਹੱਕ ਵਿੱਚ ਸੜਕਾਂ ਤੇ ਆਏ। ਇਟਲੀ ਜਿਹੇ ਦੇਸ਼ਾਂ ਵਿੱਚ ਇਹ ਗਿਣਤੀ ਲੱਖਾਂ ਵਿੱਚ ਸੀ। ਬਰਤਾਨੀਆ ਸਰਕਾਰ ਵੱਲੋਂ Gaza ਦੇ ਹੱਕ ਵਿੱਚ ਆਵਾਜ਼ ਉਠਾਉਣ ਨੂੰ ਸੈਮੈਟਿਕ ਵਿਰੋਧ ਗਰਦਾਨ ਕੇ ਪਾਬੰਦੀ ਲਾਉਣ ਦੇ ਬਾਵਜੂਦ ਲੱਖਾਂ ਲੋਕ ਸੜਕਾਂ ਤੇ ਆਏ। ਸਮਾਜਿਕ ਕਾਰਕੁਨਾਂ ਵੱਲੋਂ ਸਭ ਪਾਬੰਦੀਆਂ ਦੇ ਬਾਵਜੂਦ ਪੰਜਾਹ ਬੇੜੀਆਂ 'ਚ Gaza ਲਈ ਰਾਹਤ ਸਮੱਗਰੀ ਲੈ ਕੇ ਜਾਣ ਦੀ ਪਹਿਲਕਦਮੀ ਨੇ ਸਾਰੀ ਦੁਨੀਆ ਦਾ ਧਿਆਨ ਖਿੱਚਿਆ। ਸਰਕਾਰਾਂ ਦੇ ਪੱਧਰ ਤੇ israel ਅਤੇ ਅਮਰੀਕਾ ਦਾ ਨਿਖੇੜ ਅਤੇ ਵਿਸ਼ਾਲ ਜਨਤਕ ਪ੍ਰਤੀਰੋਧ ਨੇ trump ਨੂੰ ਸ਼ਾਂਤੀ ਦਾ ਮਖੌਟਾ ਪਾਉਣ ਲਈ ਮਜਬੂਰ ਕੀਤਾ ਹੈ। ਇਸ ਘਟਨਾਕ੍ਰਮ ਨੇ ਅਰਬ ਹਕੂਮਤਾਂ ਦੇ ਕਿਰਦਾਰ ਨੂੰ ਬੇਪਰਦ ਕਰ ਦਿੱਤਾ ਹੈ। ਉਹ ਆਪਣੇ ਆਪ ਨੂੰ ਫਲਸਤੀਨ ਦੀ ਇੱਕ ਦੇਸ਼ ਵਜੋਂ ਸਥਾਪਨਾ, ਇਸ ਦੀ ਆਜ਼ਾਦੀ ਅਤੇ ਪ੍ਰਭੂਸੱਤਾ ਦੇ ਹਮਾਇਤੀ ਦਰਸਾਉਂਦੇ ਹਨ। ਉਹ israel ਵੱਲੋਂ Gaza ਵਿੱਚ ਕੀਤੇ ਜਾ ਰਹੇ ਜ਼ੁਲਮਾਂ ਅਤੇ ਨਸਲਕੁਸ਼ੀ ਦੇ ਵਿਰੁੱਧ ਦਰਸਾਉਂਦੇ ਹਨ। ਪਰ ਅੰਤ ਵਿੱਚ ਉਹ ਸ਼ਰਮ ਅਲ ਸ਼ੇਖ ਵਿੱਚ trump ਅਤੇ ਮਿਸਰ ਦੇ ਹਾਕਮਾਂ ਵੱਲੋਂ ਕਰਵਾਈ ਕਾਨਫਰੰਸ ਵਿੱਚ ਸ਼ਾਮਿਲ ਹੀ ਨਹੀਂ ਹੋਏ, ਬਲਕਿ ਡੋਨਾਲਡ trump ਵੱਲੋਂ ਤਿਆਰ ਅਜਿਹੀ ਯੋਜਨਾ ਦਾ ਸਮਰਥਨ ਵੀ ਕੀਤਾ, ਜਿਹੜੀ ਅਮਨ ਸ਼ਾਂਤੀ ਨਾਲੋਂ ਵਧੇਰੇ ਇਜ਼ਰਾਈਲੀ ਮਨਸ਼ਾ ਨੂੰ ਪੂਰਾ ਕਰਨ ਲਈ ਤਿਆਰ ਕੀਤੀ ਗਈ ਸੀ। ਇਸ ਨਾਲ ਇੱਕ ਇਹ ਹਕੀਕਤ ਸਾਹਮਣੇ ਆ ਗਈ ਹੈ ਕਿ ਅਰਬ ਦੇਸ਼ਾਂ ਦੇ ਇਹਨਾਂ ਪਿਛਾਂਹ ਖਿੱਚੂ ਹਾਕਮਾਂ ਨੂੰ ਫਲਸਤੀਨੀ ਲੋਕਾਂ ਦੀ ਹੋਣੀ ਨਾਲ ਕੋਈ ਸਰੋਕਾਰ ਨਹੀਂ।
ਉਹ ਜੋ ਪੋਜੀਸ਼ਨ ਲੈ ਰਹੇ ਹਨ, ਉਹ ਅਰਬ ਜਨਤਾ ਦੇ ਦਬਾਅ ਕਾਰਨ ਲੈ ਰਹੇ ਹਨ। ਇਸ ਸਾਰੀ ਚਰਚਾ ਵਿੱਚ ਸਵਾਲਾਂ ਦਾ ਸਵਾਲ ਹੈ ਕਿ ਇਹ ਸਮਝੌਤਾ Gaza ਵਿੱਚ ਚਿਰ ਸਥਾਈ ਅਮਨ ਦਾ ਸਾਧਨ ਬਣੇਗਾ ਜਾਂ ਨਹੀਂ। ਇਸ ਤੇ ਬਹੁਤ ਸਾਰੇ ਸਵਾਲ ਖੜ੍ਹੇ ਹਨ, ਕਿਉਂਕਿ ਇਹਨਾਂ ਦੋ ਸਾਲਾਂ ਵਿੱਚ ਜਦੋਂ ਵੀ ਜੰਗਬੰਦੀ ਹੁੰਦੀ ਰਹੀ ਹੈ, israel ਇਸ ਨੂੰ ਤੋੜ ਦਿੰਦਾ ਰਿਹਾ। israel ਨੇ ਹੁਣ ਤੱਕ ਇਕਿਆਸੀ ਵਾਰ ਜੰਗਬੰਦੀ ਦੀ ਉਲੰਘਣਾ ਕੀਤੀ ਹੈ। trump ਦਾ ਵੀ ਹੁਣ ਤੱਕ ਦਾ ਰਿਕਾਰਡ ਰਿਹਾ ਹੈ ਕਿ ਉਹ ਕਹਿੰਦਾ ਕੁਝ ਹੋਰ ਹੈ ਤੇ ਕਰਦਾ ਕੁਝ ਹੋਰ ਹੈ। ਇਸ ਨੂੰ ਪਾਸੇ ਵੀ ਰੱਖ ਲਈਏ ਤਾਂ ਵੀ ਇਸ ਯੋਜਨਾ ਵਿੱਚ israel ਦੀ ਫੌਜ ਦੇ ਪੂਰਨ ਰੂਪ ਵਿੱਚ Gaza ਵਿੱਚੋਂ ਬਾਹਰ ਨਿਕਲਣ ਬਾਰੇ ਕੁਝ ਵੀ ਨਹੀਂ ਹੈ। ਜਿੰਨੀ ਦੇਰ israel ਦੀ ਫੌਜ Gaza ਦੇ ਅੰਦਰ ਹੈ, ਓਨੀ ਦੇਰ ਸਥਾਈ ਅਮਨ ਤਾਂ ਦੂਰ ਦੀ ਗੱਲ ਹੈ, ਅਮਨ ਵੀ ਸੰਭਵ ਨਹੀਂ। ਦੂਸਰੇ, ਇਸ ਯੋਜਨਾ ਵਿੱਚ ਆਜ਼ਾਦ, ਖੁਦ-ਮੁਖਤਿਆਰ ਅਤੇ ਪ੍ਰਭੂਸੱਤਾ ਸੰਪੰਨ ਫਲਸਤੀਨੀ ਰਾਜ ਦੀ ਸਥਾਪਨਾ ਬਾਰੇ ਕੁਝ ਨਹੀਂ ਹੈ। ਜਿੰਨੀ ਦੇਰ ਇਸ ਦਾ ਕੋਈ ਰਾਹ ਨਹੀਂ ਨਿਕਲਦਾ, ਓਨੀ ਦੇਰ ਫਲਸਤੀਨੀ ਲੋਕਾਂ ਲਈ ਸੰਘਰਸ਼ ਤੋਂ ਬਿਨਾਂ ਕੋਈ ਚਾਰਾ ਨਹੀਂ। ਇਸ ਹਾਲਤ ਵਿੱਚ ਹਮਾਸ ਦਾ ਹਥਿਆਰ ਸੁੱਟਣਾ ਸੰਭਵ ਨਹੀਂ ਹੈ। ਇਸ ਕਰਕੇ ਬੰਦੀਆਂ ਅਦਲਾ-ਬਦਲੀ ਹੁੰਦਿਆਂ ਹੀ ਰਿਪੋਰਟਾਂ ਆਈਆਂ ਕਿ israel ਸਿਪਾਹੀਆਂ ਨੇ ਚਾਰ ਲੋਕਾਂ ਨੂੰ ਮਾਰ ਦਿੱਤਾ ਹੈ ਅਤੇ ਹਮਾਸ ਨੇ Gaza ਸ਼ਹਿਰ ਦੇ ਬਾਹਰੀ ਖੇਤਰ ਤੇ ਕਬਜ਼ਾ ਕਰ ਲਿਆ ਹੈ ਅਤੇ ਦੁਸ਼ਮਣ ਨਾਲ ਸਹਿਯੋਗ ਕਰਨ ਵਾਲੇ ਦੋ ਲੋਕਾਂ ਨੂੰ ਮਾਰ ਦਿੱਤਾ। ਹੁਣ ਖਬਰ ਆਈ ਸੀ ਕਿ ਹਮਾਸ ਨੇ ਰਫਾਹ ਵਿੱਚ ਇਜ਼ਰਾਈਲੀ ਫੌਜ ਤੇ ਹਮਲਾ ਕੀਤਾ ਹੈ ਅਤੇ ਫੌਜ ਨੇ ਗਿਆਰਾਂ ਫਲਸਤੀਨੀ ਮਾਰ ਦਿੱਤੇ ਹਨ। ਹਾਲਾਂਕਿ ਹਮਾਸ ਦੇ ਬੁਲਾਰੇ ਨੇ ਹਮਲਾ ਕੀਤੇ ਜਾਣ ਦੀ ਖਬਰ ਨੂੰ ਰੱਦ ਕਰਦਿਆਂ ਝੂਠ ਦੱਸਿਆ। ਇਜ਼ਰਾਈਲੀ ਫੌਜ ਵੱਲੋਂ ਬੰਬਾਰੀ ਕਰਨ ਦੀਆਂ ਵੀ ਖਬਰਾਂ ਆਈਆਂ ਹਨ। israel ਨੇ Gaza ਲਈ ਸਹਾਇਤਾ ਲਿਆਉਣ ਵਾਲੇ ਮਿਸਰ ਵੱਲੋਂ ਲਾਂਘੇ ਨੂੰ ਬੰਦ ਕਰ ਦਿੱਤਾ। ਇਸ ਤੋਂ ਬਾਅਦ israel ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਆਪਣੇ ਬਿਆਨ ਵਿੱਚ ਕਿਹਾ ਹੈ ਕਿ ਹਮਾਸ ਵੱਲੋਂ ਹਥਿਆਰ ਸੁੱਟਣ ਨਾਲ ਹੀ ਸਮਝੌਤੇ ਦਾ ਪਹਿਲਾ ਪੜਾਅ ਪੂਰਾ ਹੋਵੇਗਾ ਅਤੇ ਪਹਿਲਾ ਪੜਾਅ ਪੂਰੇ ਹੋਣ ਤੇ ਹੀ ਜੰਗਬੰਦੀ ਅਮਲ ਵਿੱਚ ਆਵੇਗੀ। ਸਪਸ਼ਟ ਹੈ ਕਿ israel ਸਭ ਤੋਂ ਪਹਿਲਾਂ ਹਮਾਸ ਦੇ ਹਥਿਆਰ ਸੁੱਟਣ 'ਚ ਬਜ਼ਿੱਦ ਹੈ। ਹਮਾਸ ਲਈ ਹਥਿਆਰ ਸੁੱਟਣਾ ਆਸਾਨ ਨਹੀਂ। ਇਸ ਕਰਕੇ trump ਯੋਜਨਾ ਨਾਲ Gaza ਵਿੱਚ ਅਮਨ ਸ਼ਾਂਤੀ ਦੀ ਸੰਭਾਵਨਾ ਨਾ ਦੇ ਬਰਾਬਰ ਹੈ। ਸਾਥੀਓ, ਤੁਸੀਂ ਇਸ ਲੇਖ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਕਰ ਸਕਦੇ ਹੋ। ਧੰਨਵਾਦ।